ਮੈਂ boutique ਤੋਂ ਨਾ ਆ ਗਈ ਹੁਣ।
मैं नीचे चलता हूँ। हाँ अरे नहीं बताया तो
ਮੈਂ ਨਾ ਢਾਈ, ਹਾਏ, ਕੰਮ ਵੱਧ ਗਿਆ, ਚਾਹ ਡੁੱਲ ਗਈ।
और क्या। अरे भाई मैं चलते हैं।
ਮੈਂ ਨਾ ਬਹੁਤ ਥੱਕ ਗਈ ਗਾਇਜ਼। ਮੈਂ ਨਾ ਢਾਈ ਸੂਟ ਰੈਡੀ ਕਰਕੇ ਆਈ ਹਾਂ।
हाँ हाँ बाकी तुम दोनों जाओ, मैं भी अंदर का हो गया, मैं भी थोड़ा बिजी हूँ आज, बहुत काम है मेरे को, बाय बाय।
ਇੱਕ ਹੀ ਲਾਈਨਿੰਗ ਵਾਲਾ ਸੂਟ ਸੀ, ਇੱਕ ਸਿੰਪਲ ਸੀਗਾ ਤੇ ਇੱਕ ਸ਼ਰਟ ਰੈਡੀ ਕੀਤੀ ਹੈ। Boutique ਵਾਲੇ ਪਤਾ ਢਾਈ ਕਿਹਨੂੰ ਕਹਿੰਦੇ ਆ।
अरे भाई मुझे कुछ ना कुछ तो अजीब लग रहा है यार।
ਤੇ ਹੁਣ ਮੈਂ ਚਾਹ ਪੀਣ ਲੱਗੀ ਹਾਂ ਤਾਂ ਆਵੇ ਸਹਿਜੂ ਦਾ ਗਲਾਸ ਸਹਿਜੂ ਨੇ ਇੱਥੇ ਕਿਤੇ ਰੱਖ ਦਿੱਤਾ ਤੇ ਚਾਹ ਗਈ ਆ ਡੁੱਲ ਤੇ ਖਲਾਰਾ ਪੈ ਗਿਆ ਵਾ।
यार ये पक्का कोई खिचड़ी पका रहा है शिनचैन। वही तो ये मेरे को तो भी अपने अंदर से गाड़ी की चाबी लेके आता हूँ। ओके भाई जरा ध्यान से जाना, कहीं तुम्हारे साथ ही कुछ ना हो जाए।
ਕਰਮ ਬੜੇ ਮਾੜੇ ਮੇਰੇ। ਤੇ ਮੈਂ ਨਾ ਆ ਕੇ ਨਾ ਸਬਜ਼ੀ ਬਣਾ ਲਈ ਆ।
चिंता मत करो, मैं जल्दी अंदर जाऊंगा।
ਮੈਂ ਬਣਾਇਆ ਅੱਜ, ਮੈਂ ਤੁਹਾਨੂੰ ਦਿਖਾਨੀ, ਅੱਜ ਮੈਂ ਬਣਾਏ ਆ ਚੱਪਣ ਕੱਦੂ। ਮੈਨੂੰ ਟੇਸਟ ਲੱਗਦੇ, ਬੱਚੇ ਨੂੰ ਪਤਾ ਨਹੀਂ ਲੱਗਣੇ ਕਿ ਨਹੀਂ ਆ। ਮੈਨੂੰ ਬਹੁਤ ਟੇਸਟ ਲੱਗਦੇ ਆ ਗਾਇਸ ਚੱਪਣ ਕੱਦੂ। ਤੇ ਇਹ 'ਚ ਅਜੇ ਧਨੀਆ ਪਾਉਣਾ ਮੈਂ। ਤੇ ਤੁਸੀਂ ਨਾ ਮੇਰਾ ਪਲੀਜ਼ ਚੈਨਲ ਸਬਸਕ੍ਰਾਈਬ ਕਰ ਦਿਆ ਕਰੋ। ਮੈਨੂੰ ਨਾ ਪੈਸਿਆਂ ਦੀ ਬਹੁਤ ਲੋੜ ਆ ਗਾਇਜ਼, ਮੈਂ ਬੜੀ ਮਿਹਨਤ ਕਰਦੀ ਹਾਂ ਹੁਣ ਵੀ ਮੇਰੇ ਨਾ ਫੋਲੋਵਰ ਸਬਸਕ੍ਰਾਈਬਰ ਵੱਧ ਜਾਣ, ਵੱਧ ਜਾਣ। ਸੋ ਤੁਸੀਂ ਸਪੋਰਟ ਵੀ ਬਹੁਤ ਕਰਦੇ ਪਏ ਆ, thank you. ਫਿਰ ਵੀ ਮੈਨੂੰ YouTube start ਕੀਤਾ ਪੰਜ ਮਹੀਨੇ ਹੋ ਚੁੱਕੇ ਆ। ਪੰਜ ਮਹੀਨਿਆਂ ਵਿੱਚ ਮੇਰੇ ਟਵੰਟੀ ਥ੍ਰੀ ਕੇ ਹੋ ਗਏ ਆ ਤੁਹਾਡੀ ਸਪੋਰਟ ਦੇ ਨਾਲ। ਤੁਸੀਂ ਸਪੋਰਟ ਕਰਦੇ ਪਏ ਹੋ ਮੈਨੂੰ, thank you ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਮੈਨੂੰ। ਤੇ ਕਈ ਮੇਰੇ ਇੱਦਾਂ ਦੇ ਸਬਸਕ੍ਰਾਈਬਰ ਹੈਗੇ ਆ, ਉਹ ਕਹਿੰਦੇ ਮੈਮ ਆਪ ਹਿੰਦੀ ਮੇਂ ਬੋਲਾ ਕਰੋ। ਤੇ ਸੋ ਗਾਇਜ਼ ਮੈਂ ਇਹ ਕਹਿੰਦੀ, ਅਗਰ ਅਸੀਂ ਹਿੰਦੀ, ਪੰਜਾਬੀ ਲੋਕ ਹਿੰਦੀ ਵੀ ਸਿੱਖਦੇ ਹਾਂ, ਬੋਲਦੇ ਵੀ ਹਾਂ, ਹੈ ਨਾ, ਆਪਾਂ ਹਿੰਦੀ ਬੋਲ ਲਈਦੀ ਆ, ਪੰਜਾਬੀ ਅਸੀਂ ਬੋਲ ਲੈਂਦੇ ਹਾਂ ਹਿੰਦੀ, ਤੇ ਤੁਸੀਂ ਮੈਂ ਕਹਿੰਦੀ ਹਾਂ ਪਲੀਜ਼ ਆਪ ਵੀ ਹਿੰਦੀ सीखो। पंजाबी हिंदी तो आपको आती है, मगर आप प्लीज़ पंजाबी भी सीखो। पंजाब इतनी टफ नहीं है, प्लीज़। तो मेरे सब्सक्राइबर कुछ ऐसे कहते हैं कि आप प्लीज़ हिंदी में बोला करो। तो मैं ये चाहती हूँ कि आप जैसे हम हिंदी बोलते हैं, सीख भी जाते हैं, आप।